ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨੀਸਾਨ, ਸੱਚ ਪਕਾਈ ਓਥੈ ਪਾਏ, ਨਾਨਕ ਗਾਇਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਾਵਨ ਪਾਣੀ ਵਹਿ ਸੰਤਰ, ਕੇਤੇ ਕਾਲ ਮਹੇਸ਼, ਕੇਤੇ ਬਰਮੇ ਘਾਟ ਘੜੀਐ, ਰੂਪ ਰੰਗ ਕੇਰੇ, ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਉਪਦੇਸ਼।
ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਤੇ ਇੱਥੇ ਹੈਗਾ ਜੀ ਸਵੇਰ ਦਾ ਟਾਈਮ, ਅੰਮ੍ਰਿਤ ਵੇਲੇ ਦਾ ਟਾਈਮ ਆ ਜੀ, 4 ਵੱਜ ਚੁੱਕੇ ਨੇ ਤੇ ਆਪਾਂ ਆ ਗਏ ਸੀਗੇ ਮੱਝਾਂ ਵੱਲ। ਤੇ ਇੱਥੇ ਹੁਣ ਆਪਾਂ ਪਹਿਲਾਂ ਮੈਂ ਲਗਾ ਰਹੀ ਸੀਗੀ ਮੱਝਾਂ ਦੇ ਥੱਲੇ ਬੋਕਰ, ਇੱਥੇ ਸਾਫ਼ ਕਰ ਦਿਆਂਗੇ ਕਿਉਂਕਿ ਸ਼ਾਮ ਦੇ ਟਾਈਮ 'ਤੇ ਜਦੋਂ ਆਪਾਂ ਮੱਝਾਂ ਨੂੰ ਬਾਹਰ ਬੰਨ੍ਹ ਦਿੰਦੇ ਹਾਂ, ਅੰਦਰੋਂ ਬਾਹਰ ਕੱਢ ਦਿੰਦੇ ਹਾਂ, ਤੇ ਫਿਰ ਉਦੋਂ ਰਹਿਰਾਸ ਦਾ ਟਾਈਮ ਹੁੰਦਾ ਅਤੇ ਉਸ ਟਾਈਮ 'ਤੇ ਜਿਹੜੀ ਬੋਕਰ ਆ ਉਹ ਨਹੀਂ ਲੱਗਦੀ ਗੀ। ਇਸ ਕਰਕੇ ਫਿਰ ਆਪਾਂ ਸਵੇਰ ਦੇ ਟਾਈਮ 'ਤੇ ਇੱਥੇ ਬੋਕਰ ਲਾ ਦਿੰਦੇ ਹਾਂ। ਇੱਥੇ ਬੋਕਰ ਲਾ ਕੇ ਅਤੇ ਗੋਹਾ ਇਕੱਠਾ ਕਰ ਦਿਆਂਗੇ ਜਿਹੜਾ ਸ਼ਾਮ ਦਾ ਥੋੜ੍ਹਾ ਬਹੁਤਾ ਪਿਆ ਹੋਊਗਾ।
ਜਿਨ ਕੈ
ਅਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਮੱਝਾਂ ਬੰਨ੍ਹ ਦਿਆਂਗੇ ਅਤੇ ਮੱਝਾਂ ਬੰਨ੍ਹ ਕੇ ਫਿਰ ਕੱਢਾਂਗੇ ਧਾਰਾਂ।
ਭਗਤ ਵਸਹਿ ਚੇਤ ਕਰੈ ਆਨੰਦ ਸੱਚਾ ਮਨ ਸੋਇ।
ਅਤੇ ਧਾਰਾਂ ਕੱਢਣ ਤੋਂ ਬਾਅਦ ਫਿਰ ਆਪਾਂ ਫੀਡ ਵਗੈਰਾ ਪਾ ਦਿਆਂਗੇ ਉਹਨਾਂ ਨੂੰ ਅਤੇ ਫੀਡ ਪਾਉਣ ਤੋਂ ਬਾਅਦ ਫਿਰ ਸੰਨੀ ਵਗੈਰਾ ਕਰ ਦਿਆਂਗੇ।
ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ।
ਅਤੇ ਹਾਂਜੀ, ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।
ਤਿੱਥੈ ਅਗਨੀ ਮੰਡਲ ਵਰਭੰਡ, ਏਕੋ ਕਹੈ ਤਾਂ ਅੰਤ ਨਾ ਅੰਤ। ਤਿੱਥੈ ਲੋ ਲੋ ਆਕਾਰ, ਜਿਸ ਹੁਕਮ ਤਿਵੈ ਸੰਸਾਰ।
ਅਤੇ ਹੁਣ ਲਓ ਜੀ, ਮੈਂ ਇੱਥੇ ਲਗਾ ਲਾਂ ਝਾੜੂ, ਉਸ ਤੋਂ ਬਾਅਦ ਫਿਰ ਆਪਾਂ ਮੱਝਾਂ ਨੂੰ ਅੰਦਰ ਬੰਨ੍ਹ ਦਾਂਗੇ।
ਵੇਖੈ ਵਿਚੈ ਕਰ ਵਿਚਾਰ, ਨਾਨਕ ਕਥਨਾ ਕਰਾਚਾਰ।
ਅਤੇ ਇੱਥੇ ਥੋੜ੍ਹਾ ਜਿਹਾ ਹਨੇਰਾ ਆ ਰਿਹਾ ਹੋਣਾ ਜੀ, ਪਲੀਜ਼ ਇਗਨੋਰ ਕਰਨਾ ਇਸ ਚੀਜ਼ ਨੂੰ, ਕਿਉਂਕਿ ਇਸ ਟਾਈਮ 'ਤੇ ਲਾਈਟ ਜਿਹੜੀ ਆ ਉਹ ਬੰਦ ਹੋ ਚੁੱਕੀ ਸੀਗੀ।
ਜਤ ਪਹਾੜਾ ਕੀ ਤੇ ਮੇਰਾ ਤੇ ਦੂਜਾ, ਜਿਨੀ ਨਾਮ ਧਿਆਇਆ ਗਏ ਮਸਤਕ ਘਾਲ।
ਪਤਾ ਨਹੀਂ ਕਿਉਂ, ਜਿਸ ਦਿਨ ਮੈਂ ਸਵੇਰੇ ਅਰਲੀ ਮਾਰਨਿੰਗ ਟਾਈਮ, ਜਾਣੀ ਕਿ ਅੰਮ੍ਰਿਤ ਵੇਲੇ ਦੇ ਟਾਈਮ 'ਤੇ ਵੀਡੀਓ ਬਣਾਉਣ ਲੱਗਾ, ਤੇ ਉਸ ਦਿਨ ਲਾਈਟ ਬੰਦ ਹੋ ਜਾਂਦੀ ਹੈ।
ਨਾਨਕ ਤੇ ਮੁਖ ਉਜਲੇ ਕੇਤੀ
ਇਸ ਕਰਕੇ ਥੋੜ੍ਹਾ ਜਿਹਾ ਹਨੇਰਾ ਆ ਰਿਹਾ ਸੀਗਾ। ਵੈਸੇ ਤਾਂ ਬਲਬ ਜਿਹੜਾ ਇਨਵੇਟਰ 'ਤੇ ਹੈਗਾ ਵਾ, ਪਰ ਉਹ ਬਲਬ ਦਾ ਜਿਹੜਾ ਚਾਨਣ ਥੋੜ੍ਹਾ ਜਿਹਾ ਘੱਟ, ਉਹ ਛੋਟਾ ਹੈ।
ਸਤਿਨਾਮ ਵਾਹਿਗੁਰੂ ਸਾਹਿਬ ਜੀ।
ਵੈਸੇ ਉਹ ਮੈਂ ਚੇਂਜ ਕਰਵਾਉਂਗੀ ਅੱਜ ਬਲਬ।
ਜਾਪ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਤੇ ਲਓ ਜੀ, ਇੱਥੇ ਹੁਣ ਆਪਾਂ ਮੱਝ ਬੰਨ੍ਹ ਲਈ ਸੀਗੀ ਅਤੇ ਹੁਣ ਪਹਿਲਾਂ ਇਹਦੀ ਧਾਰ ਕੱਢਾਂਗੇ, ਫਿਰ ਦੂਜੀਆਂ ਮੱਝਾਂ ਬੰਨ੍ਹ ਕੇ ਉਹਨਾਂ ਦੀ ਧਾਰ ਕੱਢਾਂਗੇ, ਫਿਰ ਗਾਈਆਂ ਦੀ ਧਾਰ ਕੱਢਾਂਗੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਕਰ ਓੰਕਾਰ ਪਾਤਸ਼ਾਹੀ।
ਅਗਲੇ ਕੰਮ ਕਰਦੇ ਹਾਂ ਆਪਾਂ ਬਾਅਦ ਵਿੱਚ।
ਲੋਕ ਹੈ ਸੋਕ ਹੈ ਕਰਮ ਹੈ ਭਰਮ ਹੈ, ਅਤੀਤ ਹੈ ਅਭੀਤ ਹੈ ਵਾਹਿ ਅਗਾਹ ਹੈ, ਅਮਾਨ ਹੈ ਨਿਧਾਨ ਹੈ, ਅਨੇਕ ਹੈ ਫਰੀਕ ਹੈ, ਭੁਜੰਗ ਪ੍ਰਿਆ ਛੰਦ। ਨਮੋ ਸਰਬ ਮਾਨੇ ਸਮਸਤੇ ਨਿਧਨ, ਨਮੋ ਦੇਵ ਦੇਵੇ ਅਪਰੋਚੀ ਅਪੂਰੇ, ਨਮੋ ਕਾਲ ਕਾਲੇ।
ਹਾਂਜੀ, ਲਓ ਜੀ, ਹੁਣ ਇੱਥੇ ਵੱਜ ਚੁੱਕੇ ਨੇ 6 ਅਤੇ ਹੁਣ ਆਪਾਂ ਇਹਨਾਂ ਦੀਆਂ ਧਾਰਾਂ ਕੱਢ ਲਈਆਂ ਸੀਗੀਆਂ ਮੱਝਾਂ ਦੀਆਂ, ਅਤੇ ਜਿਹੜੀ ਇਹਨਾਂ ਨੂੰ ਫੀਡ ਵਗੈਰਾ ਖਲ ਜੋ ਵੀ ਆਪਾਂ ਪਾਉਣਾ ਹੁੰਦਾ ਉਹ ਖਵਾ ਕੇ, ਅਤੇ ਹੁਣ ਇੱਥੇ ਮੈਂ ਕਰ ਰਹੀ ਸੀਗੀ ਸੰਨੀ ਕਰਤੀ ਸੀਗੀ ਸੋਰੀ, ਅਤੇ ਦਾਣਾ ਲਾ ਰਹੀ ਸੀਗੀ। ਅਤੇ ਉਸ ਤੋਂ ਅਗਲੀ ਜਿਹੜੀ ਧਾਰਾਂ ਦੀ ਵੀਡੀਓ ਜਿੱਦਾਂ ਕਿ ਮੈਂ ਨਹੀਂ ਪੂਰੀ ਬਣਾ ਪਾਈ, ਕਿਉਂਕਿ ਲਾਈਟ ਉਦੋਂ ਬੰਦ ਸੀਗੀ ਅਤੇ ਹਨੇਰਾ ਜ਼ਿਆਦਾ ਸੀਗਾ ਅਤੇ ਫਿਰ ਉਹ ਬਲਬ ਦਾ ਜਿਹੜਾ ਚਾਨਣਾ ਉਹ ਬਹੁਤ ਘੱਟ ਸੀਗਾ।
ਇਸ ਕਰਕੇ ਫਿਰ ਮੈਂ ਵੀਡੀਓ ਬੰਦ ਕਰਤੀ। ਅਤੇ ਹੁਣ ਇੱਥੇ ਮੈਂ ਦਾਣਾ ਲਾਉਣ ਲੱਗ ਗਈ ਸੀ, ਸੰਨੀ ਵੀ ਕਰ ਲਈ ਸੀਗੀ। ਦਾਣਾ ਲਾ ਕੇ ਫਿਰ ਆਪਾਂ ਹੁਣ ਇੱਥੇ ਮੱਝਾਂ ਬੰਨ੍ਹ ਦਾਂਗੇ ਕਿ ਉਹ ਜਿਹੜੀ ਸੰਨੀ ਕੀਤੀ ਆ ਖਾ ਲੈਣਗੀਆਂ। ਅਤੇ ਫਿਰ ਆਪਾਂ ਜਿਹੜਾ ਬਾਹਰੋਂ ਗੋਹਾ ਏ ਚੱਕ ਦਾਂਗੇ, ਸੁੰਬਰ ਕੇ ਬਾਹਰੋਂ ਸਫਾਈ ਕਰ ਦਾਂਗੇ। ਮੇਰੀ ਜਿਹੜੀ ਉੱਠਣ ਦੀ ਰੂਟੀਨ ਆ ਜੀ, ਉਹ ਤਾਂ ਸਵੇਰੇ 4 ਵਜੇ ਹੀ ਹੈਗੀ ਆ। 4 ਵਜੇ ਉੱਠਦੇ ਹਾਂ। ਇਸ ਤੋਂ ਪਹਿਲਾਂ ਜਿਵੇਂ ਸਰਦੀਆਂ ਹੁੰਦੀਆਂ ਅਤੇ ਉਸ ਟਾਈਮ 'ਤੇ ਤਾਂ ਆਪਾਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਰ ਹੁਣ ਜਿਉਂ ਗਰਮੀਆਂ ਸਟਾਰਟ ਹੋਈਆਂ ਨੇ, ਜ਼ਿਆਦਾ ਗਰਮੀ ਜਿੱਦਣ ਦੀ ਪੈਣ ਲੱਗੀ ਹੈ, ਤਾਂ ਮੇਰੇ ਤੋਂ ਗੁਰੂ ਘਰ ਵੀ ਨਹੀਂ ਜਾਇਆ ਗਿਆ, ਕਿਉਂਕਿ ਘਰ ਦੇ ਜਿਹੜੇ ਕੰਮ ਆ ਉਹੀ ਮਸਾਂ ਖਤਮ ਹੁੰਦੇ ਆ। ਅਤੇ ਬਸ ਕਿਉਂਕਿ ਹੁਣ ਪੰਜ ਛੇ ਧਾਰਾਂ ਬਣ ਜਾਂਦੀਆਂ ਚੋਣ ਵਾਲੀਆਂ। ਅਤੇ ਫਿਰ ਹੁਣ ਤੁਸੀਂ ਇੱਥੇ ਦੇਖ ਹੀ ਰਹੇ ਹੋ ਜੀ, 4 ਵਜੇ ਦੇ ਲੱਗੀਆਂ ਅਤੇ 6 ਹਜੇ ਮੈਨੂੰ ਇੱਥੇ ਵੱਜ ਗਏ, ਤਾਂ ਕਰਕੇ ਫਿਰ ਮੈਥੋਂ ਜਾਇਆ ਨਹੀਂ ਜਾਂਦਾ। ਅਤੇ ਪਰ ਸਰਦੀਆਂ ਦੇ ਵਿੱਚ ਤਾਂ ਮੈਂ ਚਲੀ ਜਾਂਦੀ ਹੁੰਦੀ ਹਾਂ। ਹਾਂਜੀ, ਹਜੇ ਤਾਂ ਥੋੜ੍ਹਾ ਜਿਹਾ ਐਵੇਂ ਸੌਖਾ ਹੋਇਆ ਪਿਆ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਨੇ ਅਤੇ ਨੂਰ ਨੇ ਸਕੂਲ ਨਹੀਂ ਜਾਣਾ ਹੁੰਦਾ ਹੈਗਾ। ਅਤੇ ਪਰ ਜਦੋਂ ਬਸ ਹੁਣ ਰਹਿ ਗਏ 10-15 ਦਿਨ, ਜਦੋਂ ਸਕੂਲ ਲੱਗਣ ਲੱਗ ਗਏ ਤਾਂ ਉਦੋਂ ਤਾਂ ਫਿਰ ਹੋਰ ਵੀ ਮੁਸ਼ਕਿਲ ਹੋ ਜਾਂਦੀ, ਕਿਉਂਕਿ 7 ਵਜੇ ਵੈਨ ਆ ਜਾਂਦੀ ਆ ਅਤੇ 6 ਵਜੇ ਤੱਕ ਮੈਨੂੰ ਐਂ ਹੁੰਦਾ ਕਿ ਇੱਧਰੋਂ ਕੰਮ ਖਤਮ ਕਰਕੇ ਫਿਰ ਮੈਂ ਉਹ ਨੂਰ ਨੂੰ ਤਿਆਰ ਕਰਨਾ ਹੁੰਦਾ, ਫਿਰ ਉਹਨੂੰ ਤਿਆਰ ਕਰਕੇ ਉਹਦੀ ਵਰਦੀ ਵਗੈਰਾ ਪ੍ਰੈਸ ਕਰਕੇ ਦੇਣੀ ਹੈ ਨਾ ਬੱਚੇ ਨੂੰ, ਅਤੇ ਫਿਰ ਰੋਟੀ ਬਣਾਉਣੀ, ਉਹਦੀ ਸਬਜ਼ੀ ਬਣਾਉਣੀ ਹੈ, ਅਤੇ ਫਿਰ ਔਖਾ ਹੋ ਜਾਂਦਾ। ਅਤੇ ਉਸ ਤੋਂ ਬਾਅਦ ਫਿਰ ਸਾਫ਼ ਸਫਾਈਆਂ ਦਾ ਕੰਮ, ਫਿਰ ਤਾਂ ਮੈਨੂੰ ਥੋੜ੍ਹਾ ਜਿਹਾ ਕੰਮ ਲੇਟ ਹੋ ਜਾਂਦੇ ਆ। ਹੁਣ ਥੋੜ੍ਹਾ ਜਿਹਾ ਇੱਦਾਂ ਵੀ ਛੁੱਟੀਆਂ ਕਰਕੇ ਅਤੇ ਚਲੋ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਕਿ ਚਲੋ ਹੌਲੀ ਹੌਲੀ ਕੰਮ ਜਿਹੜਾ ਖਤਮ ਕਰ ਲੈਂਦੇ ਹਾਂ, ਪਰ ਫਿਰ ਵੀ ਔਖਾ ਹੋ ਜਾਂਦਾ। ਬਸ ਰਹਿ ਗਏ ਜੀ 15 ਕੁ ਦਿਨ, 15 ਦਿਨਾਂ ਬਾਅਦ ਫਿਰ ਜ਼ਿਆਦਾ ਔਖਾ। ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਸੀ ਗੋਹਾ ਚੱਕਣ। ਪਸ਼ੂ ਬੰਨ੍ਹਤੇ ਸੀ ਆਪਾਂ ਅੰਦਰ, ਮੱਝਾਂ ਬੰਨ੍ਹਤੀਆਂ ਸੀਗੀਆਂ ਅੰਦਰ, ਅਤੇ ਹੁਣ ਆਪਾਂ ਇੱਥੋਂ ਬਾਹਰੋਂ ਗੋਹਾ ਚੱਕ ਦਿੰਦੇ ਹਾਂ ਅਤੇ ਇੱਥੋਂ ਸਫਾਈ ਕਰ ਦਿੰਦੇ ਹਾਂ, ਝਾੜੂ ਲਗਾ ਦਿੰਦੇ ਹਾਂ, ਬੋਕਰ ਲਾ ਦਿੰਦੇ ਹਾਂ, ਸੋਰੀ। ਅਤੇ ਹਾਂਜੀ, ਇੱਥੋਂ ਸਾਫ਼ ਕਰਕੇ ਅਤੇ ਫਿਰ ਆਪਾਂ ਚੱਲਾਂਗੇ ਉੱਧਰਲੇ ਵਿਹੜੇ 'ਚ, ਫਿਰ ਉੱਧਰੋਂ ਕੰਮ ਕਰਾਂਗੇ ਜਦ ਤੱਕ ਇਹ ਜਿਹੜੇ ਸੰਨੀ ਕੀਤੀ ਹੈ ਖਾ ਲੈਣਗੀਆਂ ਅਤੇ ਬਾਅਦ ਵਿੱਚ ਫਿਰ ਇਹਨਾਂ ਨੂੰ ਨਵਾਵਾਂਗੇ ਆਪਾਂ, ਕਿਉਂਕਿ ਸਵੇਰੇ ਜਲਦੀ ਇਸ ਕਰਕੇ ਹੋ ਜਾਂਦਾ। ਇੱਕ ਤਾਂ 6 ਵਜੇ ਤੱਕ ਜਿਹੜਾ ਆਪਾਂ ਦੁੱਧ ਪਾਉਣਾ ਹੁੰਦਾ ਤਾਂ ਡੇਅਰੀ ਦੇ ਵਿੱਚ ਜਾਣੀ ਕਿ ਜਿਹੜਾ ਵੀਰਾ ਲੈ ਕੇ ਜਾਂਦਾ ਅਤੇ ਉਹ ਆ ਜਾਂਦਾ ਸਿੱਧਿਆਂ, ਅਤੇ ਬਾਕੀ ਇੱਕ ਗਰਮੀ ਆ ਅਤੇ ਗਰਮੀ ਕਰਕੇ ਫਿਰ ਸਵੇਰੇ ਐਂ ਹੁੰਦਾ ਕਿ ਜਲਦੀ ਜਲਦੀ ਆਪਾਂ ਜਿਹੜਾ ਆਪਣੇ ਕੰਮ ਆ ਉਹ ਖਤਮ ਕਰ ਲਈਏ, ਕਿਉਂਕਿ ਇਕੱਲੀ ਜਾਣੀ ਨੂੰ ਫਿਰ ਬਹੁਤ ਔਖਾ ਹੋ ਜਾਂਦਾ, ਕਿਉਂਕਿ ਕਦੇ ਇੱਧਰ ਕਦੇ ਉੱਧਰ।
Saran Singh son of Jagtar Singh.
ਕਟਾ ਤੇ ਹੋਣੇ ਇਹਨਾਂ ਨੇ।
ਹਾਂਜੀ, ਇੱਥੇ ਨਾ ਮੈਂ ਬੱਠਲ ਭਰਦੀ ਭਰਦੀ ਤਾਂ ਰੁਕ ਗਈ ਸੀਗੀ ਕਿਉਂਕਿ ਬਾਬਾ ਜੀ ਅਨਾਉਂਸਮੈਂਟ ਕਰ ਰਹੇ ਸੀ, ਕਿਉਂਕਿ ਸਾਡੇ ਗੁਰਦੁਆਰਾ ਸਾਹਿਬ ਦੇਗ ਦੀ ਸੇਵਾ ਲੱਗਦੀ ਹੁੰਦੀ ਹੈ ਅਤੇ ਉਹ ਮੈਂ ਸੁਣ ਰਹੀ ਸੀ ਕਿ ਕਿਹਦੀ ਵਾਰੀ ਆ ਗਈ।
ਵੱਜ ਗਿਆ ਹੋਣੇ ਦੇ ਆ।
ਵੈਸੇ ਤਾਂ ਇੱਦਾਂ ਪਤਾ ਹੁੰਦਾ, ਪਰ ਕਈ ਵਾਰੀ ਇੱਦਾਂ ਹੁੰਦਾ ਵਿੱਚੋਂ ਕੋਈ ਇੱਕ ਅੱਧਾ ਘਰ ਹੁੰਦਾ ਕਿ ਜਿਹੜਾ ਨਹੀਂ ਲੈ ਕੇ ਜਾਂਦਾ ਅਤੇ ਜਾਂ ਵਾਰੀ ਆਪਦੀ ਕਟਾ ਦਿੰਦਾ, ਤਾਂ ਕਰਕੇ। ਅਤੇ ਵੈਸੇ ਸਾਡੀ ਵਾਰੀ ਜੇ ਮੈਨੂੰ ਲੱਗਦਾ ਪਰਸੋਂ ਚੌਥੇ ਤੱਕ ਆਉਣੀ ਸੀਗੀ, ਪਰ ਹੁਣ ਕੱਲ੍ਹ ਨੂੰ ਹੀ ਆਊ, ਕੱਲ੍ਹ ਨੂੰ ਨਹੀਂ, ਸੋਰੀ, ਪਰਸੋਂ ਆਊਗੀ, ਚੌਥੇ ਆਉਣੀ ਸੀਗੀ ਵਿੱਚੋਂ, ਕਿਉਂਕਿ ਇੱਕ ਘਰ ਜਿਹੜਾ ਸੀਗਾ, ਮੈਂ ਕਹੀ ਜਾਂਦੀ ਸੀ ਕਿ ਬਾਬਾ ਜੀ ਭੁੱਲ ਗਏ, ਉਹਨਾਂ ਦੀ ਆਵਾਜ਼ ਨਹੀਂ ਦਿੱਤੀ, ਉਹਨਾਂ ਦਾ ਨਾਂ ਨਹੀਂ ਬੋਲਿਆ। ਉਹੀ ਸੁਣ ਰਹੀ ਸੀ ਮੈਂ ਇੱਥੇ ਧਿਆਨ ਨਾਲ। ਪਰ ਨਹੀਂ, ਬਾਬਾ ਜੀ ਨਹੀਂ ਭੁੱਲੇ ਸੀਗੇ ਅਤੇ ਉਹਨਾਂ ਨੇ ਆਪ ਹੀ ਬੰਦ ਕਰਵਾਤੀ ਸੀਗੀ ਆਵਾਜ਼। ਉਹਨਾਂ ਨੇ ਕਿਹਾ ਹੋਣਾ ਜਾਂ ਨਹੀਂ ਆਇਆ ਜਾਂਦਾ ਹੋਣਾ ਜਾਂ ਕਿੱਦਾਂ ਕੋਈ ਹੋਣੀ ਪ੍ਰੋਬਲਮ, ਮੈਨੂੰ ਉਹ ਪਤਾ ਨਹੀਂ। ਅਤੇ ਇਸ ਕਰਕੇ ਮੈਂ ਤਾਂ ਰੁਕ ਗਈ ਸੀ ਇੱਥੇ। ਮੈਂ ਕਿਹਾ ਪਹਿਲਾਂ ਸੁਣ ਲਾਂ ਧਿਆਨ ਨਾਲ ਕਿ ਵਾਰੀ ਕਿਹਦੀ ਹੈ ਦੇਗ ਦੀ। ਹਾਂਜੀ, ਲਓ ਜੀ, ਉੱਧਰੋਂ ਹੁਣ ਮੈਂ ਪਸ਼ੂਆਂ ਵੱਲੋਂ ਜਿਹੜਾ ਕੰਮ ਇੱਕ ਵਾਰੀ ਖਤਮ ਕਰਿਆ ਹੀ ਸੀਗੀ, ਬਸ ਉਹਨਾਂ ਨੂੰ ਪਾਣੀ ਪਿਆਉਣ ਵਾਲਾ ਅਤੇ ਨਵਾਉਣ ਵਾਲੀਆਂ ਰਹਿ ਗਈਆਂ ਅਤੇ ਉਹ ਹਜੇ ਮੈਂ ਸੰਨੀ ਕੀਤੀ ਸੀ ਅਤੇ ਦਾਣਾ ਲਾਇਆ ਸੀਗਾ, ਉਹ ਖਾ ਰਹੀਆਂ ਸੀਗੀਆਂ। ਅਤੇ ਮੈਂ ਕਿਹਾ ਵੀ ਚੱਲ ਆਪਾਂ ਹੁਣ ਇੱਧਰ ਜਿਹੜਾ ਕੰਮ ਆ ਆਪਣਾ, ਸੋਰੀ, ਇੱਧਰ ਵਿਹੜੇ ਦਾ ਜਿਵੇਂ ਸੁੰਬਰ ਲਈਏ ਅਤੇ ਇੱਧਰ ਝਾੜੂ ਵਗੈਰਾ ਦਾ ਕੰਮ ਖਤਮ ਕਰ ਲਈਏ। ਗਰਮੀ ਤੋਂ ਡਰਦੇ ਫਿਰ ਐਂ ਹੁੰਦਾ ਕਿ ਜਲਦੀ ਜਲਦੀ ਕੰਮ ਜਿਹੜਾ ਖਤਮ ਕਰੀਏ। ਅਤੇ ਹੁਣ ਮੈਂ ਇੱਥੇ ਲਾ ਰਹੀ ਸੀ ਝਾੜੂ। ਹਾਂਜੀ, ਇੱਥੇ ਹੁਣ ਮੈਂ ਝਾੜੂ ਲਗਾ ਕੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਵਿਹੜੇ ਦੀ ਸਫਾਈ, ਜਾਣੀ ਕਿ ਵਿਹੜੇ 'ਚ ਬੋਕਰ ਲਾਵਾਂਗੇ ਅਤੇ ਫਿਰ ਆਪਾਂ ਜਾਵਾਂਗੇ ਅੰਦਰਾਂ 'ਚ, ਫਿਰ ਅੰਦਰ ਝਾੜੂ ਪੋਚਾ ਲਗਾ ਕੇ ਅਤੇ ਫਿਰ ਆਪਾਂ ਬਣਾਵਾਂਗੇ ਚਾਹ। ਚਾਹ ਪੀ ਕੇ, ਚਾਹ ਵਾਲੇ ਭਾਂਡੇ ਸਾਫ਼ ਕਰਕੇ ਫਿਰ ਜਾਵਾਂਗੇ ਆਪਾਂ ਮੱਝਾਂ ਨੂੰ ਨਵਾਉਣ ਵਾਸਤੇ। ਅਤੇ ਫਿਰ ਉਸ ਤੋਂ ਬਾਅਦ ਮੱਝਾਂ ਨੂੰ ਕੰਮ ਜਿਹੜਾ ਸਾਰਾ ਖਤਮ ਕਰਕੇ ਕਿ ਉਹਨਾਂ ਨੂੰ ਨਵਾ ਕੇ, ਪਾਣੀ ਪਿਆ ਕੇ ਅਤੇ ਫਿਰ ਆਪਾਂ ਜਿਹੜਾ ਰੋਟੀ ਸਬਜ਼ੀ ਦਾ ਕੰਮ ਉਹ ਸ਼ੁਰੂ ਕਰਾਂਗੇ, ਕਿਉਂਕਿ ਇੱਕ ਵਾਰੀ ਪਸ਼ੂਆਂ ਵੱਲੋਂ, ਮੱਝਾਂ ਵੱਲੋਂ ਜਿਹੜਾ ਕੰਮ ਆ ਉਹ ਖਤਮ ਹੋ ਜੇ, ਫਿਰ ਕੋਈ ਲਾਈਟ ਵੱਲੋਂ ਵੀ ਬੇਫਿਕਰੀ ਹੁੰਦੀ ਹੈ ਕਿ ਲਾਈਟ ਚਲੀ ਵੀ ਜਾਵੇ ਤਾਂ ਆਪਾਂ ਨੂੰ ਤਾਂ ਵੀ ਕੋਈ ਟੈਨਸ਼ਨ ਨਹੀਂ ਹੁੰਦੀ ਗੀ। ਅਤੇ ਜੇ ਕੱਪੜੇ ਹੋ ਗਏ ਜਿੱਦਾਂ ਜਾਂ ਬਾਥਰੂਮ ਵਗੈਰਾ ਹੈ ਨਾ ਸਾਫ਼ ਕਰਨਾ, ਉਹਦੀ ਵੀ ਕੋਈ ਟੈਨਸ਼ਨ ਨਹੀਂ ਹੁੰਦੀ ਗੀ, ਫਿਰ ਉਹ ਵੀ ਮੈਂ ਖਤਮ ਕਰ ਲੈਂਦੀ ਹੁੰਦੀ ਹਾਂ। ਜਿੱਦਾਂ ਹੁਣ ਵਿਹੜਾ ਸੁੰਬਰ ਕੇ ਉਸ ਤੋਂ ਬਾਅਦ ਉਹ ਕੰਮ ਕਰੂੰਗੀ। ਅਤੇ ਸਭ ਤੋਂ ਮੇਨ ਵੱਡਾ ਕੰਮ ਹੁੰਦਾ ਜਿਹੜਾ ਮੱਝਾਂ ਗਾਵਾਂ ਦਾ, ਕਿ ਉਹ ਨਵਾਈਆਂ ਜਾਣ ਅਤੇ ਪਾਣੀ ਪਿਆਇਆ ਜਾਵੇ, ਉਹਨਾਂ ਦੀ ਫਰਸ਼ ਵਗੈਰਾ ਧੋਤੀ ਜਾਵੇ, ਅਤੇ ਉਸ ਤੋਂ ਬਾਅਦ ਫਿਰ ਕੋਈ ਪ੍ਰੋਬਲਮ ਨਹੀਂ ਹੁੰਦੀ ਕਿ ਵੀ ਜੇ ਲਾਈਟ ਬੰਦ ਵੀ ਹੋ ਜੇ ਤਾਂ। ਅਤੇ ਚਲੋ ਜੀ, ਹੁਣ ਮੈਂ ਇੱਥੇ ਲਗਾ ਲਾਂ ਬੋਕਰ, ਵਿਹੜੇ ਦੀ ਸਫਾਈ ਕਰ ਲਾਂ ਅਤੇ ਫਿਰ ਕਰਦੇ ਹਾਂ ਜੀ ਆਪਾਂ ਅਗਲਾ ਕੰਮ। ਹਾਂਜੀ, ਲੋ ਜੀ, ਹੁਣ ਇੱਥੇ ਆਪਣੇ ਜਿਹੜੇ ਘਰ ਦੇ ਸਾਫ਼ ਸਫਾਈ ਦੇ ਕੰਮ ਜਿਹੜੇ ਉਹ ਸਾਰੇ ਖਤਮ ਹੋ ਚੁੱਕੇ ਨੇ। ਮੱਝਾਂ ਨੂੰ ਵੀ ਪਾਣੀ ਪਿਆ ਤਾ ਤੇ ਨਵਾਤਾ। ਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ ਇੱਥੇ ਹੀ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।